ਲਾਭ ਹੀਰੇ ਨੇ ਇੱਕ ਗੀਤ ਗਾਇਆ ਸੀ, ਮਿੱਤਰਾਂ ਦੀ ਚੜ੍ਹਤ ਤੋਂ ਜੇ ਮੱਚੇ ਕਾਲਜਾ, ਦੋ ਕੈਪਸੂਲ ਲੈ ਲਈਂ ਤੂੰ ਤੇਜ਼ਾਬ ਦੇ। ਜਿਹੜੇ ਚੜ੍ਹਤਾਂ ਤੋਂ ਸਾੜਾ ਕਰਦੇ ਆ, ਉਹਨਾਂ ਦੇ ਵੀ ਤੇ ਸਾਡੇ ਵਰਗਿਆਂ ਦੇ ਵੀ, ਜਿਹੜੇ ਨਹੀਂ ਕਰਦੇ ਜਾਂ ਤੁਹਾਡੇ ਵਰਗਿਆਂ ਦੇ ਵੀ, ਕਿਤੇ ਨਾ ਕਿਤੇ ਸਾੜਾ ਤੇ ਪੈਂਦਾ, ਤੇਜ਼ਾਬ ਤੇ ਬਣਦਾ ਹੀ ਆ। ਕੈਪਸੂਲ ਅਕਸਰ ਲਏ ਜਾਂਦੇ ਨੇ। ਅੱਜ ਕੱਲ੍ਹ ਤੇ ਵੈਸੇ ਵੇਖਣ ਨੂੰ ਮਿਲਦਾ ਹੈ ਕਿ ਆਮ ਹੀ ਘਰਾਂ 'ਚ ਪੱਤਾ ਪਿਆ ਹੁੰਦਾ ਹੈ, ਕਾਰਾਂ 'ਚ ਵੀ ਆਮ ਹੀ ਦੇਖਦੇ ਆ ਕਿ ਕੈਪਸੂਲ ਰੱਖੇ ਹੁੰਦੇ ਨੇ ਤੇਜ਼ਾਬ ਦੇ। ਖਾਣ ਪੀਣ ਵਾਲੇ ਤੇ ਅਕਸਰ ਡੋਜ਼ਾਂ ਬਣਾ ਕੇ ਰੱਖਦੇ ਨੇ ਕਿ ਹਾਂ ਬਾਈ, ਤੇਜ਼ਾਬ ਪਤਾ ਨਹੀਂ ਕਿਹੜੇ ਵੇਲੇ ਹਮਲਾ ਕਰ ਦੇਵੇ। ਸੋ ਇਹ ਸਮੱਸਿਆ ਹੈ। ਜਿਹੜੇ ਬੰਦੇ ਉਹ ਦਾਣੇ ਵਾਲਾ ਕੈਪਸੂਲ ਇਸਤੇਮਾਲ ਕਰ ਰਹੇ ਨੇ ਜਾਂ ਜਿਨ੍ਹਾਂ ਦੇ ਤੇਜ਼ਾਬ ਬਣਦਾ ਹੈ, ਉਹਨਾਂ ਵਾਸਤੇ ਇਹ ਵੀਡੀਓ ਸਪੈਸ਼ਲ ਆ। ਤੇ ਅਸੀਂ ਅਕਸਰ ਸਪੈਸ਼ਲ ਇਹ ਵੀ ਕਹਿੰਦੇ ਆ ਕਿ ਭਾਈ, ਸੋਮਵਾਰ ਤੋਂ ਸ਼ਨੀਵਾਰ ਤੱਕ ਅਸੀਂ ਖਬਰਾਂ ਦੀ ਦੁਨੀਆ 'ਚ ਰਹਿ ਕੇ ਆਪਣਾ ਰੋਜੀ ਰੋਟੀ ਲਈ ਕੰਮ ਕਰਨੇ ਆ। ਐਤਵਾਰ ਅਸੀਂ ਜਾਗਰੂਕਤਾ ਹੇਤੂ ਇੱਕ ਅੱਧ ਵੀਡੀਓ ਦਾ ਤਹੱਈਆ ਤਮੱਲ ਕਰਦੇ ਆ। ਜੇ ਤੁਸੀਂ ਉਸ ਨੂੰ ਪਿਆਰ ਦੇ ਦਿਓ, ਸਹਿਯੋਗ ਦੇ ਦਿਓ, ਤਦ ਵੀ ਠੀਕ ਹੁੰਦਾ। ਉਲਾਂਭਾ ਆਪਾਂ ਕਦੇ ਦਿੱਤਾ ਨਹੀਂ। ਜ਼ਿੰਦਗੀ ਨਾਲ ਉਲਾਂਭਾ, ਸ਼ਿਕਵੇ, ਸ਼ਿਕਾਇਤਾਂ ਉਹ ਪਹਿਲਾਂ ਹੀ ਛੱਡ ਚੁੱਕੇ ਆ। ਖੈਰ, ਗੱਲ ਦੀ ਸ਼ੁਰੂਆਤ ਕਰੀਏ ਤਾਂ ਖਬਰਾਂ ਪੜ੍ਹਦਿਆਂ ਪੜ੍ਹਦਿਆਂ ਮੈਨੂੰ ਇੱਕ ਤੱਥ ਨੇ ਬਹੁਤ ਹੈਰਾਨ ਕੀਤਾ ਕਿ ਇੰਗਲੈਂਡ ਦੇ ਵਿੱਚ ਸਾਲ 22-23 ਦੇ ਦੌਰਾਨ ਉੱਥੋਂ ਦੀ 15% ਵਸੋਂ ਨੇ PPI ਦਵਾਈਆਂ ਦਾ ਇਸਤੇਮਾਲ ਕੀਤਾ। PPI ਦਵਾਈਆਂ ਕੀ ਹੁੰਦੀਆਂ ਨੇ, ਉਹਦੀ ਵਿਆਖਿਆ ਜਿਹੜੀ ਪ੍ਰੋਟੋਨ ਪੰਪ ਇਨਹਿਬਿਟਰਸ ਕਹਿ ਦਿੰਦੇ ਆ ਉਹਨਾਂ ਨੂੰ। ਬੇਸਿਕਲੀ ਕੀ ਆ ਕਿ ਓਮਪੈਰਾਜ਼ੋਲ ਇਹਦਾ ਹੀ ਕੰਮ ਆ, ਇਹਦਾ ਹੀ ਹਿੱਸਾ ਹੈ। ਯਾਨੀ ਜੋ ਆਪਾਂ ਦਾਣੇ ਵਾਲਾ ਕੈਪਸੂਲ ਲੈਂਦੇ ਆ, ਸਮਝ ਲਓ ਕਿ ਉਹ ਇਦਾਂ ਆ ਕਿ ਜਦੋਂ ਆਪਣੇ ਤੇਜ਼ਾਬ ਬਣਦਾ, ਐਸਿਡ ਤਾਂ ਆਪਣੇ ਬਣਦੇ ਆ ਨਾ, ਤੇਜ਼ਾਬ ਜਦੋਂ ਬਣਦੇ ਆ ਤਦ ਹੀ ਖਾਣਾ ਵਾਣਾ ਆਪਣਾ ਪਚਦਾ ਹੈ ਨਾ ਸਾਹਿਬ। ਆਪਾਂ ਡਾਕਟਰੀ ਭਾਸ਼ਾ 'ਚ ਜਾਂ ਜਿਹੜੇ ਹੈਲਥ ਐਕਸਪਰਟ ਹੁੰਦੇ ਆ ਉਹਨਾਂ ਵਾਂਗ ਨਹੀਂ, ਆਪਾਂ ਤੇ ਸਿਰਫ ਸਰਲ ਢੰਗ ਨਾਲ ਦੱਸ ਸਕਦੇ ਆ ਕਿ ਉਹ ਜਿਹੜੇ ਤੇਜ਼ਾਬ ਹੁੰਦੇ ਆ, ਜਦੋਂ ਜ਼ਿਆਦਾ ਬਣਦੇ ਆ, ਆਪਣੀ ਮਾਤਰਾ ਜ਼ਿਆਦਾ ਹੁੰਦੀ ਹੈ, ਤਾਂ ਇਹ ਦਵਾਈਆਂ ਕੀ ਆ ਕਿ ਪ੍ਰੋਟੋਨ ਪੰਪ ਨੂੰ ਬਲੌਕ ਕਰਕੇ ਤੇ ਉਹਨਾਂ ਦੀ ਮਾਤਰਾ ਜਿਹੜੀ ਹੈ ਉਹ ਘੱਟ ਕਰ ਦਿੰਦੀ, ਯਾਨੀ ਬਲੌਕ ਕਰ ਦਿੰਦੀਆਂ ਨੇ ਪ੍ਰੋਟੋਨ ਪੰਪਾਂ ਨੂੰ। ਤੇ ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਆਪਾਂ ਨੂੰ ਵਕਤੀ ਤੌਰ ਤੇ ਰਾਹਤ ਮਿਲ ਜਾਂਦੀ ਹੈ। ਪਰ ਇਹ ਇਉਂ ਹੀ ਆ ਕਿ ਜਿਵੇਂ ਆਪਾਂ ਕਿਸੇ ਰੁੱਖ ਨੂੰ ਉੱਤੋਂ ਉੱਤੋਂ ਛਾਂਗ ਦਈਏ, ਜੜ ਲੱਗੀ ਰਹਿੰਦੀ ਆ, ਉਹ ਰੁੱਖ ਫੇਰ ਫੁੱਟਦਾ, ਆਪਾਂ ਫੇਰ ਛਾਂਗ ਦਈਏ, ਉਹ ਰੁੱਖ ਫੇਰ ਫੁੱਟ ਪੈਂਦਾ। ਇਸ ਕਰਕੇ ਤੇਜ਼ਾਬ ਬਣਨ ਦਾ ਤੇ ਆਪਣੇ ਕੈਪਸੂਲ ਖਾਣ ਦਾ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ। ਓਮਪੈਰਾਜ਼ੋਲ ਹੋਰ ਵੀ ਕੰਮਾਂ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੈ, ਜਿੱਦਾਂ ਅਲਸਰ ਹੁੰਦਾ ਆਪਣੇ ਪੇਟ ਦੇ ਵਿੱਚ। ਇਸ ਤੋਂ ਇਲਾਵਾ GERD, ਉਹਨਾਂ ਨੂੰ ਬੋਲ ਦਿੰਦੇ ਗੈਸਟਰੋ ਐਸੋਫੇਗਲ ਰਿਫਲੈਕਸ ਡਿਜ਼ੀਜ਼, ਉਹਨਾਂ ਵਾਸਤੇ ਵੀ ਹੈ। ਫਿਰ ਜੋ ਐਂਟੀਬਾਇਓਟਿਕ ਲੈਂਦੇ ਆ, ਉਹਨਾਂ ਦੇ ਨਾਲ ਜੋ ਇਨਫੈਕਸ਼ਨਸ ਵਗੈਰਾ ਹੋ ਜਾਂਦੀਆਂ ਨੇ, ਉਹਨਾਂ ਵਾਸਤੇ ਵੀ ਇਸਤੇਮਾਲ ਕੀਤਾ ਜਾਂਦਾ ਹੈ। ਬੱਚਿਆਂ ਦੇ ਵਿੱਚ ਜੇ ਗੰਭੀਰ ਰਿਫਲੈਕਸ ਹੋਣ ਤਾਂ ਉਸ ਸਮੱਸਿਆ ਦੀ ਨਿਜਾਤ ਵਾਸਤੇ ਵੀ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਭਾਰਤ ਦੇ ਵਿੱਚ ਵੱਖ-ਵੱਖ ਨਾਵਾਂ ਤੋਂ ਇਹ ਦਵਾ ਮਿਲਦੀ ਓਮਪੈਰਾਜ਼ੋਲ।
ਕਈ ਬ੍ਰਾਂਡ ਹੁੰਦੇ ਨੇ, ਜਿਵੇਂ ਡਾਕਟਰ ਰੈਡੀਜ਼ ਦਾ ਓਮੇਜ਼ ਹੈ, ਜਾਇਡਸ ਵਾਲਿਆਂ ਦਾ ਲਿਊਸਿਡ ਹੈ, ਐਲਕੇਮ ਵਾਲਿਆਂ ਦਾ ਓਮੀ ਹੈ, ਸਿਪਲਾ ਵਾਲਿਆਂ ਦਾ ਲੋਮੈਕ ਆ। ਤਾਂ ਮਤਲਬ ਕਿ ਜੈਨਰਿਕ ਫਾਰਮ ਦੇ ਵਿੱਚ ਵੀ ਇਹ ਕੈਪਸੂਲ ਜਿਹੜੇ ਆ ਆਮ ਹੀ ਆਪਾਂ ਨੂੰ ਮਿਲਦੇ ਆ। ਅੱਛਾ, ਹੁਣ ਇਹਦਾ ਇੱਕ NHS ਵਾਲਿਆਂ ਨੇ ਬੜਾ ਗੰਭੀਰ ਸਿੱਟਾ ਕੱਢਿਆ, ਯਾਨੀ ਇੰਗਲੈਂਡ ਦੀ ਜਿਹੜੀ ਨੈਸ਼ਨਲ ਹੈਲਥ ਸਰਵਿਸ ਹੈ ਨਾ, ਉਹਨਾਂ ਨੇ ਬਹੁਤ ਗੰਭੀਰ ਸਿੱਟਾ ਕੱਢਿਆ, ਕਿਉਂਕਿ ਉੱਥੋਂ ਦੀ ਵਸੋਂ, ਮੈਂ ਜਿਵੇਂ ਤੁਹਾਨੂੰ ਦੱਸਿਆ ਉਪਰੋਕਤ ਤੱਥ ਦੇ ਰਾਹੀਂ ਕਿ 15% ਵਸੋਂ PPI ਦਵਾਈਆਂ ਇਸਤੇਮਾਲ ਕਰ ਰਹੀ ਆ। ਤਾਂ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਇਹਨਾਂ ਨੂੰ ਕੁਝ ਦਿਨ ਲਗਾਤਾਰ ਇਸਤੇਮਾਲ ਕਰਦੇ ਹੋ ਤਾਂ ਠੀਕ ਹੈ, ਜੇ ਉਸ ਵਕਫੇ ਤੋਂ ਅਗਾਂਹ ਜਾ ਕੇ ਇਹਨੂੰ ਲਗਾਤਾਰ ਕੰਟੀਨਿਊ ਕਰਦੇ ਜੇ, ਲਗਾਤਾਰ ਇਸਤੇਮਾਲ ਕਰਦੇ ਜੇ, ਇਹ ਖਤਰਨਾਕ ਆ। ਹੁਣ ਆਪਾਂ ਆਉਨੇ ਆ ਕਿ ਬਈ ਓਮਪੈਰਾਜ਼ੋਲ ਨੂੰ ਜੇਕਰ ਲੰਮੇ ਸਮੇਂ ਵਾਸਤੇ ਖਾਈਏ, ਕੈਪਸੂਲ ਜਿਹੜਾ ਦਾਣਿਆਂ ਵਾਲਾ ਕਹਿ ਲਓ, ਸਿੰਪਲ ਫੰਡਾ ਹੈ ਕਿ ਫੇਰ ਭਾਈ ਜਿੱਦਾਂ CD bacterial infection ਹੋਣ ਦਾ ਇਮਕਾਨ ਰਹਿੰਦਾ ਹੈ, ਯਾਨੀ ਤੁਹਾਡੀਆਂ ਜਿਹੜੀਆਂ ਆਂਤੜੀਆਂ ਹੁੰਦੀਆਂ, ਇਹਨਾਂ ਦੇ ਵਿੱਚ ਇਨਫੈਕਸ਼ਨ ਦਾ ਖਤਰਾ ਵੱਧ ਜਾਂਦਾ ਹੈ। ਡਾਇਰੀਆ, ਪੇਟ ਦਰਦ, ਬੁਖਾਰ, ਡੀਹਾਈਡਰੇਸ਼ਨ ਇਹ ਹੋ ਸਕਦਾ ਹੈ। ਵਿਟਾਮਿਨ B12 ਅਤੇ ਮਿਨਰਲਸ ਦੀ ਕਮੀ ਹੋ ਸਕਦੀ ਹੈ, ਹੱਡੀਆਂ ਕਮਜ਼ੋਰ ਹੋ ਸਕਦੀਆਂ, ਕਿਡਨੀ ਤੇ ਲੀਵਰ ਡੈਮੇਜ ਹੋ ਸਕਦਾ ਹੈ, ਐਸਿਡ ਰਿਬਾਊਂਡ, ਅਚਾਨਕ ਐਸਿਡ ਵਧਣ ਦਾ ਯਾਨੀ ਅਟੈਕ ਹੋਣ ਦਾ ਖਤਰਾ ਬਣਿਆ ਰਹਿੰਦਾ। ਇਸ ਤੋਂ ਇਲਾਵਾ ਕੁਝ ਸਧਾਰਨ ਹੋਰ ਵੀ ਹੈਲਥ ਤੇ ਪ੍ਰਭਾਵ ਪੈ ਸਕਦੇ ਆ, ਮਸਲਨ ਸਿਰ ਦਰਦ, ਪੇਟ ਦਰਦ, ਜਿਵੇਂ ਘਬਰਾਹਟ, ਉਲਟੀ ਆਉਣ ਵਾਲਾ ਚਿੱਤ, ਇਸ ਤੋਂ ਇਲਾਵਾ ਕਬਜ਼, ਡਾਇਰੀਆ, ਫਿਰ ਹਵਾ ਜ਼ਿਆਦਾ ਸਰਨ ਲੱਗ ਪੈਂਦੀ ਆ, ਗੈਸ, ਬਲੋਟਿੰਗ ਵਗੈਰਾ, ਤਾਂ ਇਹ ਸਮੱਸਿਆਵਾਂ ਵੀ ਆ ਜਾਂਦੀਆਂ ਨੇ। ਦੂਜੇ ਪਾਸੇ ਕਿ ਜਿਹੜੇ ਲੋਕ ਖਾਸ ਤੌਰ ਤੇ ਕਮਜ਼ੋਰ ਇਮਿਊਨਿਟੀ ਵਾਲੇ ਆ, ਲੰਮੇ ਸਮੇਂ ਤੋਂ ਦਵਾਈਆਂ ਲੈ ਰਹੇ ਆ ਜਾਂ ਬਹੁਤ ਜ਼ਿਆਦਾ ਬਜ਼ੁਰਗ ਆ, ਖਾਸ ਤੌਰ ਤੇ ਕਿਡਨੀ ਜਾਂ ਲੀਵਰ ਦੀ ਬਿਮਾਰੀ ਤੋਂ ਪੀੜਤ ਆ, ਉਹਨਾਂ ਲਈ ਇਹ ਰਿਸਕ ਹੋਰ ਵਧੇਰੇ ਹੋ ਜਾਂਦਾ ਹੈ। ਸਮਝਦੇ ਹੋ ਨਾ, ਜਿਹੜੀਆਂ ਆਪਾਂ ਇਹ ਹੁਣ ਤੱਕ ਅਲਾਮਤਾਂ ਵੇਖੀਆਂ ਨੇ ਕਿ ਇਹ ਸਾਈਡ ਇਫੈਕਟਸ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਸਕਦੀਆਂ, ਤਾਂ ਇਹ ਜਿਹੜੇ ਲੋਕ ਆ, ਖਾਸ ਤੌਰ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਮਜ਼ੋਰ ਇਮਿਊਨਿਟੀ ਵਾਲੇ ਜਾਂ ਬਹੁਤ ਜ਼ਿਆਦਾ ਬਜ਼ੁਰਗ ਆ, ਇਹ ਜ਼ਿਆਦਾ ਰਿਸਕ ਤੇ ਹੁੰਦੇ ਨੇ। ਤਾਂ ਗੱਲ ਇਹ ਆ ਕਿ 2 ਹਫ਼ਤਿਆਂ ਤੋਂ ਵਧੇਰੇ ਇਸ ਦਵਾਈ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਐਸਾ ਨੈਸ਼ਨਲ ਹੈਲਥ ਸਰਵਿਸ ਵਾਲੇ ਇੰਗਲੈਂਡ ਵਾਲੇ ਕਹਿ ਰਹੇ ਆ ਕਿ ਬਈ ਇਹ ਕਦੇ ਵੀ ਕਿਸੇ ਨੂੰ ਵੀ, ਚਾਹੇ ਉਹ ਤੰਦਰੁਸਤ ਆ ਤੇ ਚਾਹੇ ਇਸ ਤਰ੍ਹਾਂ ਉਹ ਘੱਟ ਇਮਿਊਨਿਟੀ ਵਾਲਾ ਜਾਂ ਬਜ਼ੁਰਗ ਆ, ਕਿਸੇ ਨੂੰ ਵੀ ਉਹ ਕਹਿੰਦੇ ਆ ਕਿ 2 ਹਫ਼ਤਿਆਂ ਤੋਂ ਜ਼ਿਆਦਾ ਜੇਕਰ ਇਹਦੀ ਜ਼ਰੂਰਤ ਪੈ ਰਹੀ ਆ ਤਾਂ ਤੁਰੰਤ ਆਪਣੇ ਡਾਕਟਰ ਦੇ ਨਾਲ ਸਲਾਹ ਕਰੋ ਜਾਂ ਫਿਰ ਕਿਤੇ ਨਾ ਕਿਤੇ ਬਈ ਆਪਣਾ ਲਾਈਫ ਸਟਾਈਲ ਦੇਖੋ ਕਿ ਉਹਦੇ 'ਚ ਗੜਬੜ ਤੇ ਨਹੀਂ।
ਇਹ ਮੈਂ ਤੁਹਾਨੂੰ ਦੱਸ ਦਿੰਨਾ ਕਿ ਬਹੁਤ ਹੱਦ ਤੱਕ ਇਸ ਸਮੱਸਿਆ ਦਾ ਜਿਹੜਾ ਤਾਲੁਕ ਹੁੰਦਾ ਹੈ ਨਾ, ਉਹ ਆਪਣੇ ਲਾਈਫ ਸਟਾਈਲ ਨਾਲ ਹੀ ਹੁੰਦਾ ਜ਼ਰੂਰ। ਤੇ ਲਾਈਫ ਸਟਾਈਲ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ, ਜੇ ਆਪਾਂ ਠੀਕ ਕਰ ਲਈਏ ਤੇ ਬਿਹਤਰ ਆ। ਜਿਵੇਂ ਹੁਣ ਤਲਿਆ ਤੇ ਮਸਾਲੇਦਾਰ ਜਿੰਨਾ ਆਪਾਂ ਖਾਣੇ ਆ, ਬਾਹਰ ਦਾ ਭੋਜਨ, ਇਹਨੂੰ ਬਿਲਕੁਲ ਹੀ ਬੰਦ ਕਰ ਦਿਓ। ਜੇ ਨਹੀਂ ਰਿਹਾ ਜਾਂਦਾ ਤੇ ਕਿਤੇ ਹਫ਼ਤੇ 'ਚ ਇੱਕ ਅੱਧ ਦਿਨ ਰੱਖ ਲਓ। ਦੂਜੀ ਗੱਲ ਇਹ ਆ ਕਿ ਖਾਣਾ ਜਿਹੜਾ ਨਾ, ਸੌਣ ਤੋਂ ਘੱਟੋ ਘੱਟ 3-4 ਘੰਟੇ ਪਹਿਲਾਂ ਖਾ ਲਓ, ਬਿਹਤਰ ਆ। ਵਜਨ ਆਪਣਾ ਬਾਈ ਸੀਮਤ ਰੱਖੋ, ਠੀਕ ਰੱਖੋ। ਸਮੋਕਿੰਗ, ਡਰਿੰਕਿੰਗ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਅਲਾਮਤਾਂ ਨੇ, ਦੂਰ ਹੀ ਰਿਹਾ ਜਾਵੇ ਤਾਂ ਬਿਹਤਰ ਆ। ਜੇ ਖਾ ਪੀ ਕੇ ਥੋੜਾ ਤੁਰੋ, ਵਾਕ ਕਰ ਲਓ, ਉਹ ਵੀ ਬਹੁਤ ਵਧੀਆ ਹੈ। ਸਟ੍ਰੈਸ ਜਿਹੜਾ ਹੈ, ਉਹ ਤਾਂ ਤੁਹਾਨੂੰ ਪਤਾ ਸਟ੍ਰੈਸ ਤਾਂ ਨਾਲ ਦੀ ਨਾਲ ਹੀ ਤੇਜ਼ਾਬ ਜਾਂ ਇਹੋ ਜਿਹੀਆਂ ਚੀਜ਼ਾਂ ਨੂੰ ਜਨਮ ਦੇ ਦਿੰਦਾ ਹੈ। ਉਹਦੇ ਤੋਂ ਦੂਰ ਰਹਿਣ ਵਾਸਤੇ ਮੈਡੀਟੇਸ਼ਨ ਜਾਂ ਯੋਗ ਵਗੈਰਾ ਉਹ ਸਾਡੇ ਕੋਲ ਹਨ। ਇਸ ਤੋਂ ਇਲਾਵਾ ਗਟਸ ਬੈਕਟੀਰੀਆ ਦਾ ਖਾਸ ਤੌਰ ਤੇ ਧਿਆਨ ਰੱਖੋ। ਅੱਛਾ ਫਾਈਬਰ ਖਾਓ। ਫਾਈਬਰ ਮਤਲਬ ਕਿ ਜਿੱਦਾਂ ਆਪਣਾ ਪੌਸ਼ਟਿਕ ਭੋਜਨ, ਸਲਾਦ ਇਹ ਖਾਓ ਯਾਰ ਫਾਈਬਰ ਵਾਲਾ, ਡਰਾਈ ਫਰੂਟਸ ਵਗੈਰਾ ਚੰਗਾ, ਮਤਲਬ ਕਿ ਵਧੀਆ ਚੀਜ਼ਾਂ ਖਾਓ। ਫਿਰ ਇਸ ਤੋਂ ਇਲਾਵਾ ਜੇਕਰ ਇਹ ਸਮੱਸਿਆ ਠੀਕ ਨਹੀਂ ਹੋ ਰਹੀ ਤਾਂ ਜ਼ਰੂਰ ਕਿਸੇ ਸਿਆਣੇ ਡਾਕਟਰ ਜਾਂ ਵੈਦ ਦੀ ਸਲਾਹ ਲਓ। ਤੇ ਬਾਕੀ ਜੇ ਆਪਾਂ 2 ਹਫ਼ਤਿਆਂ ਤੱਕ ਇਹ ਦਵਾ ਲੈਣੀ ਵੀ ਆ ਤਾਂ ਬਾਈ ਦਿਨ ਦੇ ਵਿੱਚ ਇੱਕ ਵਾਰ ਲੈ ਰਹੇ ਹੋ ਤਾਂ ਸਵੇਰੇ ਲੈ ਲਓ, ਦੋ ਵਾਰ ਲੈ ਰਹੇ ਹੋ ਤਾਂ ਸਵੇਰੇ ਸ਼ਾਮ ਲੈ ਲਓ, ਠੀਕ ਹੈ ਨਾ ਜੀ। ਇਸ ਤੋਂ ਇਲਾਵਾ ਬਾਈ ਟੈਬਲੇਟ ਜਾਂ ਕੈਪਸੂਲ ਨੂੰ ਪਾਣੀ ਦੇ ਨਾਲ ਪੂਰਾ ਵਧੀਆ ਖਾਓ, ਇਹ ਨਹੀਂ ਹੈ ਕਿ ਘੁੱਟ ਕੁ ਪਾਣੀ ਦੇ ਨਾਲ ਲੰਘਾਇਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੀਆਂ ਦਵਾਈਆਂ, ਜਿਵੇਂ ਇਹ ਜਿਹੜੇ ਦਾਣਿਆਂ ਵਾਲੇ ਕੈਪਸੂਲ ਜਿਵੇਂ ਆਪਾਂ ਕਹਿ ਦਿੰਦੇ ਆ ਪੰਜਾਬੀ 'ਚ, ਕਿ ਇਹਨਾਂ ਨੂੰ ਚਬਾ ਕੇ ਕਦੇ ਨਾ ਖਾਓ। ਤੇ ਹੁਣ ਇੱਕ ਸਵਾਲ ਇਹ ਰਹਿ ਜਾਏਗਾ ਕਿ NHS ਦੀ ਚੇਤਾਵਨੀ ਆ, ਯਾਨੀ ਨੈਸ਼ਨਲ ਹੈਲਥ ਸਰਵਿਸ ਇੰਗਲੈਂਡ ਦੀ ਆ, ਇੰਗਲੈਂਡ ਦੇ ਬੰਦਿਆਂ ਵਾਸਤੇ ਚੇਤਾਵਨੀ ਆ। ਨਹੀਂ ਹਜ਼ੂਰ, ਬੰਦਿਆਂ ਦਾ ਸਿਸਟਮ ਤੇ ਇੱਕੋ ਜਿਹਾ ਹੀ ਆ ਨਾ। ਸਾਡਾ ਤੇ ਗੋਰਿਆਂ ਵਾਲਾ ਜਿਹੜਾ ਲਾਈਫ ਸਟਾਈਲ ਹੈ ਨਾ, ਉਹ ਲਗਭਗ ਇੱਕੋ ਜਿਹਾ ਹੋ ਚੁੱਕਾ। ਸੋ ਇਸ ਲਾਈਫ ਸਟਾਈਲ ਦੇ ਆਪਾਂ ਜੇ ਦੇਖੀਏ ਤਾਂ ਸਾਨੂੰ ਬੜੇ ਹੀ ਭੈੜੇ ਸਿੱਟੇ ਭੁਗਤਣੇ ਪੈ ਰਹੇ ਆ। ਆਪਣਾ ਲਾਈਫ ਸਟਾਈਲ ਠੀਕ ਕਰੋ। ਸੋ ਇਸ ਕਰਕੇ ਇਸ ਵੀਡੀਓ ਨੂੰ ਬਣਾ ਰਹੇ ਆ ਕਿਉਂਕਿ ਆਮ ਤੌਰ ਤੇ ਆਪਣੇ ਘਰਾਂ 'ਚ ਕੋਈ ਨਾ ਕੋਈ ਇਸ ਤਰ੍ਹਾਂ ਦੇ ਕੈਪਸੂਲ, ਇਸ ਤਰ੍ਹਾਂ ਦੀਆਂ ਦਵਾਈਆਂ ਇਸਤੇਮਾਲ ਕਰ ਰਿਹਾ ਹੈ। ਵੀਡੀਓ ਠੀਕ ਲੱਗੀ ਹੋਵੇ, ਚੰਗੀ ਲੱਗੀ ਹੋਵੇ ਤੇ ਸ਼ੇਅਰ ਜ਼ਰੂਰ ਕਰ ਜਾਣਾ ਜਾਂਦਿਆਂ ਜਾਂਦਿਆਂ, ਬਰਾਏ ਕਰਮ, ਬਰਾਏ ਮਿਹਰਬਾਨੀ। ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।